ਪੁਲਿਸ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਦੇ ਇੱਕ ਗਰੋਹ ਦਾ ਪਰਦਾਫਾਸ਼ ਕਰਦੇ ਹੋਏ ਗਰੋਹ ਦੇ ਪੰਜ ਮੈਂਬਰਾਂ ਨੂੰ ਅਸਲੇ ਅਤੇ ਨਕਦੀ ਸਮੇਤ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਗਿਆ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਅਮਲੋਹ ਜਗਜੀਤ ਸਿੰਘ ਨੇ ਦੱਸਿਆ ਕਿ ਸੀਆਈਏ ਸਟਾਫ ਸਰਹੰਦ ਦੇ ਇੰਚਾਰਜ ਇੰਸਪੈਕਟਰ ਅਮਰਬੀਰ ਸਿੰਘ ਦੀ ਅਗਵਾਈ 'ਚ ਕੰਮ ਕਰ ਰਹੀ ਸੀਆਈਏ ਦੀ ਇੱਕ ਟੀਮ ਦੇ ਵੱਲੋਂ ਬੀਤੀ 11 ਮਈ ਨੂੰ ਅਮਲੋਹ ਦੇ ਇਲਾਕੇ 'ਚੋਂ ਅਰਸ਼ਦੀਪ ਸਿੰਘ ਅਰਸ਼ੂ, ਚੰਦ ਸਿੰਘ, ਸੁਖਮੰਦਰ ਸਿੰਘ, ਬਲਵੰਤ ਸਿੰਘ ਅਤੇ ਰਵੀਦੀਪ ਸਿੰਘ ਵਾਸੀਆਂ ਪਿੰਡ ਫਤਿਹਗੜ੍ਹ ਕੋਰੋਟਾਨਾ ਨੂੰ ਦੋ ਪਿਸਤੌਲ ਤੇ 315 ਬੋਰ ਤੇ ਦੋ ਜਿੰਦਾ ਰੌਂਦ ਅਤੇ ਇੱਕ ਅਲਟੋ ਕਾਰ ਤੇ ਦੋ ਚਾਕੂ ਅਤੇ ਰੌਂਦ ਸਮੇਤ ਗ੍ਰਿਫਤਾਰ ਕੀਤਾ ਗਿਆ ਅਤੇ ਗਰੋਹ ਦੇ ਉਪਰੋਕਤ ਮੈਂਬਰਾਂ ਚੋਂ ਅਰਸ਼ਦੀਪ ਸਿੰਘ ਅਤੇ ਚੰਦ ਸਿੰਘ ਬੀਤੀ 22 ਅਪ੍ਰੈਲ ਨੂੰ ਮੰਡੀ ਗੋਬਿੰਦਗੜ੍ਹ ਵਿਖੇ ਹੋਈ 50 ਲੱਖ ਰੁਪਏ ਦੀ ਡਕੈਤੀ ਵਿੱਚ ਵੀ ਸ਼ਾਮਿਲ ਸਨ, ਜਿਨ੍ਹਾਂ ਦੇ ਵੱਲੋਂ ਡਕੈਤੀ ਦੇ ਪੈਸਿਆਂ ਚੋਂ ਖਰੀਦਿਆ ਗਿਆ 60,000 ਰੁਪਏ ਦਾ ਕੈਮਰਾ ਤੇ 3,60,000 ਰੁਪਏ ਦੀ ਨਕਦੀ ਵੀ ਬਰਾਮਦ ਕੀਤੀ ਗਈ ਹੈ। ਇਸ ਦੇ ਨਾਲ ਹੀ ਡੀਐਸਪੀ ਅਮਲੋਹ ਜਗਜੀਤ ਸਿੰਘ ਨੇ ਦੱਸਿਆ ਕਿ ਤਫਤੀਸ਼ ਦੇ ਦੌਰਾਨ ਖੁਲਾਸਾ ਹੋਇਆ ਕਿ ਇਸ ਗਰੋਹ ਦੇ ਮੈਂਬਰ ਚੰਦ ਸਿੰਘ, ਅਰਸ਼ਦੀਪ ਸਿੰਘ ਅਤੇ ਰਵੀਦੀਪ ਸਿੰਘ ਫਿਰੌਤੀਆਂ ਮੰਗਣ ਅਤੇ ਮੋਟਰਸਾਈਕਲ ਚੋਰੀ ਕਰਨ ਦਾ ਵੀ ਧੰਦਾ ਕਰਦੇ ਸਨ, ਜਿਨ੍ਹਾਂ ਦੀ ਨਿਸ਼ਾਨਦੇਹੀ ਤੇ 7 ਚੋਰੀਸ਼ੁਦਾ ਮੋਟਰਸਾਈਕਲ ਹੁਣ ਤੱਕ ਬਰਾਮਦ ਕੀਤੇ ਜਾ ਚੁੱਕੇ ਨੇ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ 'ਚ ਨਾ ਇੱਕ ਸਾਡੇ ਇੰਸਪੈਕਟਰ ਸੀਆਈਏ ਤੇ ਹੋਰ ਸਾਡੀ ਟੀਮ ਨੇ ਮੈਡਮ ਰਵਜੋਤ ਗਰੇਵਾਲ, ਡਾਕਟਰ ਰਵਜੋਤ ਗਰੇਵਾਲ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਐਫਆਈਆਰ ਨੰਬਰ 61 399 402 ਅਮਲੋਹ 'ਚ ਦਰਜ ਕੀਤੀ ਹੈ, ਅਮਲੋਹ ਥਾਣੇ ਦਰਜ ਕੀਤੀ ਹੈ। ਉਹਦੇ 'ਚ ਪੰਜ ਦੋਸ਼ੀ ਫੜੇ ਆ। 399 402 ਦੀ ਪਰਚਾ ਦਰਜ ਕੀਤਾ, ਉਹ 'ਚ ਪੰਜ ਦੋਸ਼ੀ ਫੜੇ ਆ ਤੇ ਪੰਜਾਂ ਕੋਲੋਂ ਦੋ 315 ਬੋਰ ਦੇ ਇਹ ਜਿਹੜੇ ਰਿਵਾਲਵਰ ਪਿਸਟਲ ਆ ਉਹ ਰਿਕਵਰ ਹੋਏ ਆ ਤੇ ਦੋਵਾਂ ਕੋਲ ਚਾਰ ਕਮਾਨੀਦਾਰ ਚਾਕੂ ਰਿਕਵਰ ਹੋਏ ਤੇ ਇਹਨਾਂ ਕੋਲ ਟੋਟਲ ਇੱਕ ਰਿਕਵਰ ਹੋਈ 5 ਲੱਖ ਰੁਪਈਆ ਰਿਕਵਰ ਕੀਤਾ ਤੇ ਸੱਤ ਮੋਟਰਸਾਈਕਲ ਰਿਕਵਰ ਕੀਤੇ, ਇੱਕ ਆਲਟੋ ਕਾਰ ਰਿਕਵਰ ਕੀਤੀ ਹੈ।
ਤੇ ਕੀ ਹੈ, ਕੀ ਸੀਗੇ ਜੀ, ਕਰਦੇ ਕੀ ਸੀਗੇ ਜੀ ਇਹ ਜਿਹੜੇ?
ਇਹ 'ਚ ਤਾਂ ਦੋ ਬੰਦੇ ਉਹ ਨੇ ਜਿਹੜੀ ਤੇ 50 ਲੱਖ ਦੀ ਖੋਹ ਹੋਈ ਸੀ ਮੰਡੀ ਗੋਬਿੰਦਗੜ੍ਹ, ਉਹਦੇ 'ਚ ਇਨਵੋਲਵ ਨੇ ਦੋ ਬੰਦੇ, ਅਰਸ਼ਦੀਪ ਅਰਸ਼ੂ ਤੇ ਚੰਦ ਕਮਲੂ।
ਇਹ ਬੰਦੇ ਉਹ 'ਚ ਇਨਵੋਲਵ ਨੇ। ਇਹ ਇਹਨਾਂ ਦਾ ਕੰਮ ਇਹੀ ਹੈ ਵੀ ਚੋਰੀਆਂ ਕਰਨਾ, ਲੁੱਟਾਂ ਖੋਹਾਂ ਕਰਨਾ, ਇਹੀ ਕੰਮ ਕਰਦੇ।
ਕਿੰਨੇ ਕੁ ਇਹਦੇ ਨਾਲ ਹੋਰ ਵੀ ਸਾਥੀ ਨੇ ਜੀ?
ਇਹ ਟੋਟਲ 5 ਜਣੇ ਨੇ।
ਹਾਂਜੀ।
ਇਹ 5 ਜਣੇ ਤੇ 5 ਦੇ 5 ਹੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਕੋਲੋਂ ਅਸੀਂ 5 ਲੱਖ ਰੁਪਈਆ ਰਿਕਵਰ ਕੀਤਾ, ਜਿਹਦੇ 'ਚੋਂ 3,60,000 ਰੁਪਈਆ ਕੈਸ਼ ਹੈ। ਇੱਕ ਆਲਟੋ ਕਾਰ ਇਹਨਾਂ ਨੇ ਉਹ ਪੈਸੇ 'ਚੋਂ ਲਈ ਸੀ 80,000 ਦੀ, ਉਹ ਵੀ ਰਿਕਵਰ ਕਰ ਲਈ ਹੈ ਤੇ ਇੱਕ ਇਹਨਾਂ ਨੇ 60,000 ਦਾ ਕੈਮਰਾ ਲਿਆ ਸੀ, ਉਹ ਵੀ ਰਿਕਵਰ ਕਰ ਲਿਆ। ਇਹ ਸਾਰੇ ਪੈਸੇ, ਇਹ ਜਿਹੜੀ ਸਾਰੀਆਂ ਚੀਜ਼ਾਂ ਇਹਨਾਂ ਨੇ ਜਿਹੜੀ ਉਹ ਮੰਡੀ ਗੋਬਿੰਦਗੜ੍ਹ ਵਾਲੀ ਖੋਹ ਕੀਤੀ ਸੀ 50 ਲੱਖ ਵਾਲੀ, ਉਹਦੇ 'ਚੋਂ ਇਹਨਾਂ ਦੇ ਹਿੱਸੇ 9 ਲੱਖ ਰੁਪਈਆ ਆਇਆ ਸੀਗਾ ਤੇ ਉਹ 'ਚੋਂ ਇਹਨਾਂ ਨੇ ਖਰਚ ਕੇ ਆਪ ਜਿਹੜੇ ਪੈਸੇ ਆ ਖਰਚ ਕੇ ਆਹ ਚੀਜ਼ਾਂ ਲਈਆਂ ਤੇ ਇੰਨੇ ਪੈਸੇ ਜਿਹੜੇ ਬਚ ਗਏ ਉਹ ਰਿਕਵਰ ਕੀਤੇ ਆ।
ਠੀਕ, ਹੋਰ ਇਹਨਾਂ 'ਤੇ ਕਿਹੜੇ ਕਿਹੜੇ ਮਾਮਲੇ, ਕਿਸ ਕਿਸ ਕੇਸ 'ਚ?
ਉਹ ਅਸੀਂ ਅਜੇ ਤਫਤੀਸ਼ ਕਰ ਰਹੇ ਹਾਂ ਤੇ ਇਹਨਾਂ ਕੋਲ ਨਾਲੇ 7 ਮੋਟਰਸਾਈਕਲ ਵੀ ਰਿਕਵਰ ਕੀਤੇ ਚੋਰੀ ਦੇ, ਜੋ ਇਹਨਾਂ ਨੇ ਮੋਗੇ ਤੋਂ, ਫਰੀਦਕੋਟ ਤੋਂ ਤੇ ਇੱਦਾਂ ਹੋਰ ਜ਼ਿਲ੍ਹਿਆਂ 'ਚੋਂ ਚੋਰੀ ਕੀਤੇ ਸੀਗੇ।
ਤੇਜ ਚੈਨਲ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।